ਕਿ ਚਾਹੇ ਕੋਈ ਉਮਰ ਕੈਦੀ ਹੈ ਨਾ, ਉਹਨੂੰ ਰਾਤ ਨੂੰ, ਅੱਧੀ ਰਾਤ ਨੂੰ ਵੀ ਸਰਕਾਰ ਕੱਢ ਸਕਦੀ ਹੈ ਕਿ ਜਾ ਵੀ ਮਿੱਤਰਾ।
ਹੂੰ।
ਸੋ ਇੰਨੇ ਬਦਲ ਹੁੰਦੇ, ਰਾਜਪਾਲ ਕੱਢ ਸਕਦੇ ਆ, ਰਾਸ਼ਟਰਪਤੀ ਕੱਢ ਸਕਦੇ ਆ, ਸੂਬਾ ਸਰਕਾਰ ਕੱਢ ਸਕਦੀ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ, ਤੁਸੀਂ ਇੱਕ ਭਲਵਾਨ ਸੁਣਿਆ ਹੋਣਾ ਦਾਰਾ ਦੁਲਚੀਪੁਰੀਆ।
ਹੂੰ।
ਇੱਕ ਤੇ ਹੈਗਾ ਸੀ ਨਾ ਦਾਰਾ ਧਰਮੂ ਚੱਕ, ਜਿਹਨੂੰ ਫਿਲਮਾਂ 'ਚ ਤੁਸੀਂ ਵੇਂਹਦੇ ਜੇ ਹਨੂਮਾਨ ਬਣਿਆ ਸੀ ਰਮਾਇਣ 'ਚ।
ਬਿਲਕੁਲ।
ਇੱਕ ਅਸਲੀ ਦਾਰਾ, ਵੱਡਾ ਦਾਰਾ ਜਿਹੜਾ ਸੀਗਾ, ਉਹ ਸੀ ਦਾਰਾ ਦੁਲਚੀਪੁਰੀਆ।
ਹੂੰ।
ਦਾਰਾ ਦੁਲਚੀਪੁਰੀਏ ਨੇ ਆਪਦੇ ਭਰਾ ਦਾ ਬਦਲਾ ਲਿਆ ਸੀ ਆ ਕੇ।
ਹੂੰ।
ਪਹਿਲਾਂ ਉਹ ਰਹਿੰਦਾ ਹੁੰਦਾ ਸੀਗਾ ਮਲੇਸ਼ੀਆ ਦੇ ਵਿੱਚ, ਉੱਥੇ ਕੰਮ ਕਾਰ ਕਰਦਾ ਸੀਗਾ। ਉੱਥੋਂ ਭਰਾ ਆ ਗਿਆ ਵਾਹੀ ਜੋਤੀ ਕਰਨ ਵਾਸਤੇ, ਉਹ ਘੁਲਣ ਲੱਗ ਗਿਆ ਤੇ ਇੱਥੇ ਸ਼ਰੀਕੇ 'ਚ ਹੀ ਝਗੜਾ ਹੋ ਗਿਆ ਨਿੱਕੀ ਜਿਹੀ ਗੱਲ ਨੂੰ ਲੈ ਕੇ।
ਜੀ।
ਤੇ ਉਹਨਾਂ ਨੇ ਸੱਟਾਂ ਸੁੱਟਾਂ ਮਾਰ ਦਿੱਤੀਆਂ ਤੇ ਇਹਨੇ ਆ ਕੇ ਮਤਲਬ ਕਿ ਬੰਦਾ ਮਾਰਤਾ ਸੀਗਾ।
ਹੂੰ।
ਉਹਨਾਂ ਦਾ ਬੰਦਾ ਮਾਰਤਾ ਤੇ ਸਜ਼ਾ ਹੋ ਗਈ। ਉਹਦੇ ਚ ਦਾਰਾ ਧਰਮੂ ਚੱਕ ਦਾ ਸਕਾ ਚਾਚਾ ਜਿਹੜਾ ਸੀਗਾ, ਉਹ ਵੀ ਸ਼ਾਮਲ ਸੀਗਾ, ਉਹ ਬਾਅਦ ਚ ਬਰੀ ਹੋ ਗਿਆ ਸੀਗਾ।
ਹੂੰ।
ਦਾਰਾ ਦੁਲਚੀਪੁਰੀਆ ਜਦੋਂ ਕੈਦ ਹੋ ਗਿਆ, ਦਾਰਾ ਦੁਲਚੀਪੁਰੀਏ ਨੂੰ ਜੇਲ੍ਹ ਚੋਂ ਹੀ ਘੁੱਲ ਲਿਆਂਦਾ ਜਾਂਦਾ ਸੀ।
ਜੀ।
ਤੇ ਪ੍ਰਿੰਸੀਪਲ ਸਰਵਣ ਸਿੰਘ ਢੁੱਡੀਕੇ ਦੱਸਦੇ ਆ ਕਿ ਮੈਂ ਖੁਦ ਫਾਜ਼ਿਲਕਾ 'ਚ ਉਹਦੀ ਕੁਸ਼ਤੀ ਵੇਖੀ ਆ ਫਾਜ਼ਿਲਕਾ, ਕਿ ਉਹਨੂੰ ਜੇਲ੍ਹ ਚੋਂ ਲਿਆਂਦਾ ਗਿਆ ਸੀਗਾ।
ਹੂੰ। ਇੰਨੀ ਰਿਲੈਕਸ।
ਹਾਂਜੀ, ਤਾਂ ਫਿਰ ਬਾਅਦ ਦੇ ਵਿੱਚ ਕੀ ਹੋਇਆ ਸੀਗਾ ਕਿ ਇੱਕ ਕੁਸ਼ਤੀ ਸੀ ਹਰਿਆਣੇ ਦੇ ਵਿੱਚ, ਉਸ ਕੁਸ਼ਤੀ ਨੂੰ ਵੇਖਣ ਵਾਸਤੇ ਰਸ਼ੀਆ ਤੋਂ ਵੀ ਆਏ ਸਨ ਦੋ ਉਹਨਾਂ ਦੇ ਕੋਈ ਕਹਿ ਲਓ ਕਿ ਪਤਾ ਨਹੀਂ ਡਿਪਲੋਮੈਟ ਸੀਗੇ ਕਿ ਆਰਮੀ ਦੇ ਸੀਗੇ, ਦੋ ਅਫੀਸ਼ੀਅਲ ਉਹਨਾਂ ਦੇ ਤਗੜੇ ਆਏ ਸੀਗੇ।
ਹੂੰ।
ਜਦ ਉਹਨਾਂ ਨੇ ਕੁਸ਼ਤੀ ਵੇਖੀ, ਕੁਸ਼ਤੀ ਜਦੋਂ ਖਤਮ ਹੋਈ ਤੇ ਲੋਕਾਂ ਨੇ, ਭੀੜ ਨੇ ਰੌਲਾ ਚੁੱਕ ਦਿੱਤਾ ਕਿ ਦਾਰੇ ਨੂੰ ਰਿਹਾਅ ਕਰੋ, ਦਾਰੇ ਨੂੰ ਰਿਹਾਅ ਕਰੋ।
ਹੂੰ।
ਉਹਨਾਂ ਨੇ ਦੁਭਾਸ਼ੀਏ ਤੋਂ ਪੁੱਛਿਆ, ਉਹਨੇ ਆਖਿਆ ਕਿ ਇਹ ਤੇ ਜਿੱਤ ਗਿਆ ਤੇ ਇਹਦੇ ਖਿਲਾਫ ਹੂਟਿੰਗ ਕਾਹਤੋਂ ਹੋਣ ਡਈ ਆ?
ਹੂੰ।
ਉਹਨਾਂ ਨੇ ਫਿਰ ਉਹਨਾਂ ਦੀ ਭਾਸ਼ਾ 'ਚ ਸਮਝਾਇਆ ਕਿ ਅਸਲ ਦੇ ਵਿੱਚ ਇਹ ਬੰਦਾ ਕੈਦੀ ਆ।
ਹੂੰ।
ਉਹਨਾਂ ਆਖਿਆ ਤੁਹਾਡਾ ਭਲਾ ਹੋ ਜਾਏ, ਐਡੀ ਬਲਾ ਤਗੜੀ, ਕਿਉਂਕਿ ਬਹੁਤ ਤਗੜਾ ਸੀ ਦਾਰਾ ਦੁਲਚੀਪੁਰੀਆ, ਬਹੁਤ ਹੀ ਤਗੜਾ, ਕੋਲ ਖਲੋਤਾ ਨਹੀਂ ਸੀ ਜਾਂਦਾ, ਇੰਨਾ ਤਗੜਾ ਸੀਗਾ ਜੁੱਸਾ।
ਹੂੰ। ਜੀ।
ਤੇ ਉਹ ਫਿਰ ਆਖਣ ਲੱਗੇ ਨਹਿਰੂ ਨੂੰ ਕਿ ਬਈ ਇਹ ਬੰਦਾ, ਉਦੋਂ ਆਪਣਾ ਹੁੰਦਾ ਸੀਗਾ ਚੀਫ ਮਿਨਿਸਟਰ ਗੋਪੀ ਚੰਦ ਭਾਰਗਵ ਸ਼ਾਇਦ ਪੰਜਾਬ ਦਾ।
ਹੂੰ। ਹੂੰ। ਪਹਿਲੇ।
ਤੇ ਉਹਨਾਂ ਨੇ ਆਖਿਆ ਕਿ ਉਹਨੇ ਯਾਰ ਇਹ ਐਸਾ ਬੰਦਾ ਤੁਸੀਂ ਜੇਲ੍ਹ 'ਚ ਰੱਖ ਕੇ ਕਰਨਾ ਕੀ ਜੇ?
ਹੂੰ।
ਫਿਰ ਵੇਖ ਲਓ, ਹਿਸਾਬ ਲਾ ਲਓ ਕਿ ਰਾਤੋਂ ਰਾਤੀ ਰਿਹਾਈ ਹੋ ਗਈ ਸੀਗੀ। ਖੁਦ ਤਹਿਸੀਲਦਾਰ ਨੇ, ਮਤਲਬ ਕਿ ਕੁਝ ਘੰਟਿਆਂ 'ਚ ਰਿਹਾਈ ਹੋ ਗਈ ਸੀ, ਤਹਿਸੀਲਦਾਰ ਨੇ ਜ਼ਮਾਨਤ ਭਰੀ ਸੀ।
ਹੂੰ। ਹੂੰ।
ਇਹ ਮੈਂ ਮਤਲਬ ਕਿ ਕਿਸੇ ਇੱਕ ਗੱਲ ਇੱਕ ਪੱਖ ਤੋਂ ਨਹੀਂ ਕਹਿ ਰਿਹਾ, ਮੈਂ ਬਹੁਤ ਸਾਰੀਆਂ ਲਿਖਤਾਂ ਵਗੈਰਾ ਇਹਨਾਂ ਚੀਜ਼ਾਂ ਦੀਆਂ ਪੜ੍ਹੀਆਂ, ਕਿਉਂਕਿ ਮੈਂ ਚਾਸਕੂ ਹਾਂ ਇਹਨਾਂ ਚੀਜ਼ਾਂ ਦਾ।
ਗੱਲ ਸਿਸਟਮ ਦੀ ਹੈ ਬਸ। ਹੂੰ। ਹੂੰ।
ਤਾਂ ਮਤਲਬ ਕਿ ਦੱਸਦੇ ਆ ਕਿ ਤਹਿਸੀਲਦਾਰ, ਉਹਦਾ ਨਾਂ ਵੀ ਹੈਗਾ ਰਿਕਾਰਡ ਤੇ, ਕਿ ਉਸ ਤਹਿਸੀਲਦਾਰ ਨੇ ਖੁਦ ਜ਼ਮਾਨਤ ਭਰੀ।
ਹੂੰ।
ਤਾਂ ਉਹ ਕੁਝ ਪੈਸੇ ਯਾਨੀ ਜੁਰਮਾਨੇ ਭਰਨ ਵਾਸਤੇ ਕਿਹਾ ਗਿਆ ਸੀ, ਤੇ ਦਾਰਾ ਦੁਲਚੀਪੁਰੀਏ ਕੋਲ ਉਸ ਵੇਲੇ ਤੱਕ ਪੈਸੇ ਦੀ ਕੋਈ ਕਮੀ ਨਹੀਂ ਸੀ।
ਹੂੰ।
ਉਹਨਾਂ ਕਿਹਾ ਲੋਕਾਂ ਦੇ ਹੀ ਹੈ, ਤੇ ਉਹਨੇ ਸਗੋਂ ਖੁਸ਼ੀ ਦੇ ਵਿੱਚ ਫਿਰ ਉਸ ਟਾਈਮ ਬਹੁਤ ਵੱਡਾ ਰੁਪਈਆ ਜਿਹੜਾ ਸੀਗਾ, ਬਹੁਤ ਵੱਡਾ ਮਤਲਬ ਕਿ ਰਕਮ, ਰੁਪਈਆ ਹੀ ਕਹਿ ਦਿੰਦੇ, ਤਾਂ ਉਦੋਂ ਉਸ ਟਾਈਮ ਖੁਸ਼ੀ 'ਚ ਦਿੱਤਾ ਸੀਗਾ ਕਿ ਮੈਂ ਲੋਕਾਂ ਦੀਆਂ ਦੁਆਵਾਂ ਨਾਲ ਰਿਹਾਅ ਹੋਇਆ ਤੇ ਲੋਕਾਂ ਵਾਸਤੇ ਆ ਫੰਡ ਹੈ।
ਹੂੰ ਹੂੰ
ਤਾਂ ਮਤਲਬ ਕਿ ਇਹ ਤੁਸੀਂ ਦੇਖ ਲਓ ਕਿ ਇਹ ਕਿੱਡਾ ਵੱਡਾ ਇੱਕ ਇਤਿਹਾਸਕ ਹਵਾਲਾ ਤੁਹਾਡੇ ਸਾਹਮਣੇ ਆ ਕਿ ਸਰਕਾਰ ਕਿਸੇ ਵੇਲੇ ਵੀ ਕਿਸੇ ਨੂੰ ਕੱਢ ਸਕਦੀ ਹੈ ਜੀ, ਕੁਝ ਵੀ ਹੋ ਸਕਦਾ, ਕਿਸੇ ਨੂੰ ਵੀ ਅੰਦਰ ਭੇਜ ਸਕਦੇ, ਕਿਸੇ ਨੂੰ ਵੀ ਬਾਹਰ ਭੇਜ ਸਕਦੇ।
ਹੂੰ ਮਤਲਬ ਜੇ ਸਿਸਟਮ ਚਾਹਵੇ ਕੁਝ ਵੀ ਹੋ ਸਕਦਾ ਰਾਤੋਂ ਰਾਤ। ਹਾਂ, ਤਾਂ ਇੱਥੇ ਇੱਕ ਕਿਸੇ ਨੂੰ ਬਾਹਰ ਲੈ ਕੇ ਆ ਸਕਦੇ। ਤੇ ਇੱਥੇ ਬਿੱਕਰ ਸਿੰਘ ਹੋਰਾਂ ਦਾ ਕਮੈਂਟ ਇੱਕ, ਯਾਨੀ ਕਿ ਓਵੈਸੀ ਦੀ ਤਰ੍ਹਾਂ ਸਿੱਖਾਂ ਦੇ ਦਾ ਨਵਾਂ ਲੀਡਰ ਉਭਾਰਿਆ ਜਾਵੇਗਾ ਭਾਜਪਾ ਵੱਲੋਂ।
ਨਹੀਂ ਸਰ, ਮੈਨੂੰ ਨਹੀਂ ਪਤਾ ਉਭਾਰ ਕਿੰਨਾ ਕੁ ਹੋਏਗਾ। ਜੋ ਇਸ ਵੇਲੇ ਆਉਂਦਾ ਪਿਆ, ਜੋ ਇਸ ਵੇਲੇ ਰਿਕਾਰਡ ਤੇ ਆ, ਉਹ ਅਸੀਂ ਤੁਹਾਡੇ ਸਨਮੁਖ ਰੱਖ ਦਿੰਨੇ ਆ।
ਹੂੰ
ਕੌਣ ਕਿਹਦੇ ਲਈ ਖੇਡੂਗਾ, ਕੌਣ ਕਿਹੋ ਜਿਹਾ ਖੇਡੂਗਾ, ਉਹ ਮੈਚ ਤੋਂ ਪਹਿਲਾਂ ਅਸੀਂ ਕਿਵੇਂ ਤੈਅ ਕਰ ਦਈਏ?
ਬਿਲਕੁਲ ਜੀ।
ਕੋਈ ਗੱਲ ਨਹੀਂ, ਜਦੋਂ ਖੇਡਣਗੇ, ਜਿਹੜਾ ਵੀ ਕੋਈ ਬੰਦਾ ਜਿਸ ਤਰ੍ਹਾਂ ਦੀ ਬੈਟਿੰਗ ਕਰੇਗਾ, ਬੋਲਿੰਗ ਕਰੇਗਾ, ਫਿਰ ਉਹਦਾ ਐਨਾਲਿਸਿਸ ਵੀ ਉਸ ਹਿਸਾਬ ਦਾ ਹੋ ਜਾਏਗਾ।
ਹੂੰ
ਹਾਲ ਦੀ ਘੜੀ ਤੇ ਕਹਿ ਲਓ ਕਿ ਰਸ਼ੀਦ ਅਤੇ amritpal singh ਇੰਟਰਨੈਸ਼ਨਲ ਸੁਰਖੀ ਨੇ।
ਹੂੰ
ਰਸ਼ੀਦ ਵੀ UAPA ਦੇ ਤਹਿਤ ਬੰਦ ਆ, amritpal singh ਵੀ NSA ਤਹਿਤ ਬੰਦ ਆ।
ਬਿਲਕੁਲ ਜੀ। ਹੂੰ
ਤਾਂ ਦੋਵਾਂ ਜਿਹੜੇ MPs ਨੇ ਉਹਨਾਂ ਦਾ ਦੇਖਿਆ ਜਾ ਰਿਹਾ ਹੈ ਕਿ ਇਹਨਾਂ ਦਾ ਕੀ ਬਣੇਗਾ ਅੱਗੇ, ਫਰਦਰ ਕੀ ਹੋਏਗਾ।
ਹੂੰ
ਕਿਉਂ? ਕਿਉਂਕਿ ਮੈਂ ਵਾਰ-ਵਾਰ ਕਹਿ ਰਿਹਾ ਕਿ 60 ਦਿਨ ਦੀ ਗੈਰ ਹਾਜ਼ਰੀ ਤਾਂ ਮੈਂਬਰਸ਼ਿਪ ਗਈ।
ਬਿਲਕੁਲ ਜੀ।
ਤਾਂ ਤੁਸੀਂ ਉਸ ਪੱਖ ਤੇ ਵੀ ਸੋਚ ਸਕਦੇ ਹੋ ਕਿ ਸ਼ਾਇਦ ਸਰਕਾਰ ਚਾਹੇਗੀ ਕਿ ਮੈਂਬਰਸ਼ਿਪ ਹੀ ਇਹਨਾਂ ਦੀ ਚਲੀ ਜਾਵੇ ਦੋਵਾਂ ਦੀ। ਦੂਜੇ ਪਾਸੇ ਵੀ ਸੋਚ ਲਓ ਤੁਸੀਂ, ਜੇ ਓਵੈਸੀ ਬਣਵਾਉਣਾ ਤਾਂ ਉਹ ਵੀ ਤੁਸੀਂ ਆਪਦੀ ਸੋਚ ਦੇ ਅਨੁਸਾਰ ਬਣਾ ਸਕਦੇ ਹੋ ਤੇ ਦੂਸਰਾ ਪੱਖ ਵੀ ਤੁਸੀਂ ਸੋਚ ਸਕਦੇ ਹੋ।
ਮਤਲਬ ਇਹ ਵੀ ਹੋ ਸਕਦਾ। ਹਾਂ, ਮਤਲਬ ਚਰਚਾ।
ਗਲਾਸ ਅੱਧਾ ਖਾਲੀ ਹੁੰਦਾ, ਅੱਧਾ ਭਰਿਆ ਹੁੰਦਾ ਜਦੋਂ ਖਬਰਾਂ ਦੀ ਦੁਨੀਆ 'ਚ ਵੜਦੇ ਆ।
ਹੂੰ ਬਿਲਕੁਲ ਜੀ। ਤਾਂ ਇੱਕ ਕੁਲਵੰਤ ਹੋਰਾਂ ਦਾ ਕਮੈਂਟ ਹੈ ਕਿ ਹੁਣ ਲੋਕ ਸਰਬਜੀਤ ਸਿੰਘ ਖਾਲਸਾ ਦੀ ਨਵੀਂ ਗੱਡੀ ਬਾਰੇ ਸਵਾਲ ਕਰ ਰਹੇ ਨੇ, ਇਸ ਬਾਰੇ ਕੋਈ ਜਾਣਕਾਰੀ?
ਜਿਹੜੇ ਸਰਬਜੀਤ ਸਿੰਘ ਖਾਲਸਾ, ਦੇਖੋ ਗੱਡੀ ਲੋਕਾਂ ਨੇ ਲੈ ਕੇ ਦਿੱਤੀ ਹੈ ਜਾਂ ਉਹਨਾਂ ਨੇ ਆਪ ਲਈ ਹੈ, ਮੈਨੂੰ ਤੇ ਪਤਾ ਨਹੀਂ ਇਸ ਬਾਬਤ।
ਹਾਂਜੀ, ਫਰੀਦਕੋਟ ਤੋਂ ਦਿੱਤੇ ਨੇ। ਹੂੰ
ਦੇਖੋ, ਜੇ ਕੋਈ ਗੱਡੀ ਲੈ ਕੇ ਆਪਣੇ ਘਰੇ ਆਉਂਦਾ, ਗੱਡੀ ਦਾ ਕੀ ਹੈ, ਮੈਂ ਖੜਾ ਖੜੋਤਾ ਹੀ ਇੱਥੇ ਫੋਨ ਕਰ ਦੇਵਾਂ ਤੇ ਸ਼ਾਇਦ ਹੁਣ ਤੇ ਹੋਮ ਡਿਲੀਵਰੀ ਦਿੰਦੇ ਨੇ ਅੱਜ ਕੱਲ੍ਹ। ਅਗਲਾ ਕਹਿੰਦਾ ਜੀ ਤੁਸੀਂ ਐਂ ਕਰੋ, ਲੱਖ 2 ਲੱਖ ਪਾਓ ਇੱਥੋਂ, ਲੱਖ 2 ਲੱਖ ਤੇ ਖਾਤੇ 'ਚ ਵੀ ਪੈ ਜਾਂਦਾ, ਇੱਥੇ ਆਪਾਂ ਮਾਰੀਏ ਬਟਨ ਤੇ ਅਗਲਾ ਕਹਿੰਦਾ ਡਾਕੂਮੈਂਟੇਸ਼ਨ ਅਸੀਂ ਇੱਥੇ ਆ ਕੇ ਕਰ ਲੈਣੀ ਆ, ਚੱਕੋ ਲੋਨ ਆ।
ਹੂੰ ਗੂਗਲ ਪੇ। ਹਾਂਜੀ। ਹੂੰ
ਮੈਨੂੰ ਤੇ ਅੱਜ HDFC ਵਾਲੀ ਕੁੜੀ ਦਾ ਆਇਆ,
ਮੈਨੂੰ ਬਹੁਤ ਕਰਦੇ ਰੋਜ਼।
ਹਾਂਜੀ, ਉਹ ਕਹਿੰਦੇ ਵੀ ਤੁਹਾਡਾ ਲੋਨ ਤੇ ਤਿਆਰ ਹੈ, ਚੱਕੋ। ਤੇ ਮੈਂ ਆਖਿਆ ਜੀ ਅੱਗੇ ਹੀ ਪੰਡ ਬੜੀ ਭਾਰੀ ਆ, ਉੱਦਾਂ ਮੈਨੂੰ ਮਾਰ ਹੀ ਦਿਓ ਖਾ, ਡਾਂਗਾ ਮਾਰ ਮਾਰ ਕੇ ਕੋਟੀ ਲਓ ਖਾ ਮੈਨੂੰ, ਇੰਨਾ ਲੋਨ ਅਸੀਂ ਕੀ ਕਰਨਾ।
ਹਾਂ। ਹੂੰ ਹੂੰ
ਸੋ ਗੱਡੀ ਕੋਈ ਵੀ ਲੈ ਸਕਦਾ, ਕਿਸੇ ਨੇ ਜੇ ਦਿੱਤੀ ਆ ਗੱਡੀ, ਬਈ ਆਪਣਾ ਕੀ ਢਿੱਡ ਦੁਖਦਾ।
ਹੂੰ
ਤੇ ਜੇ ਅਗਲੇ ਨੇ ਆਪਦੀ ਕਮਾਈ ਨਾਲ ਲਈ ਆ, ਜਾਂ ਹੁਣ ਉਹਨੂੰ ਪਤਾ ਹੈ ਕਿ ਮੇਰੀ ਤਨਖਾਹ ਲੱਖ 1.5 ਲੱਖ ਪੱਕੀ ਆ ਖਾਲਸਾ ਨੂੰ, ਮੈਂ ਲੱਖ 1.5 ਲੱਖ ਤਨਖਾਹ ਲੱਗ ਗਈ ਆ, ਮੈਂ ਕਿਸ਼ਤ ਭਰੀ ਜਾਊਂਗਾ 5 ਸਾਲਾਂ ਦਾ, 5 ਸਾਲਾਂ ਦੀ ਟਰਮ ਉਹਨਾਂ ਨੇ ਸੋਚੀ, 5 ਸਾਲਾਂ ਦੀਆਂ ਕਿਸ਼ਤਾਂ ਅਗਲੇ ਨੇ ਕੈਲਕੂਲੇਟ ਕਰ ਲਈਆਂ ਹੋਣਗੀਆਂ।
ਹੂੰ ਬਿਲਕੁਲ ਜੀ।
ਅਸੀਂ ਉਹ ਕਾਰ ਨੂੰ ਕੀ ਆਪਾਂ ਨਾ ਤਾਂ ਚਲਾਉਣਾ ਉਸ ਕਾਰ ਨੂੰ, ਨਾ ਹੀ ਉਹਨੂੰ ਚੱਲਦੀ ਨੂੰ ਰੋਕ ਸਕਦੇ। ਹੁਣ ਅੱਗੇ ਤਾਂ ਪੈਣੋਂ ਰਹੇ ਭਾਈ ਨਹੀਂ ਅਸੀਂ ਨਹੀਂ ਚਲਾਉਣ ਦਿੰਦੇ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਤਾਂ ਇੱਕ ਹਰਪਿਕ ਨੇ ਨੈਕਸਟ ਕਮੈਂਟ, ਕੀ ਰਾਜਦੇਵ ਖਾਲਸਾ ਆਰਐਸਐਸ ਦੇ ਨੁਮਾਇੰਦੇ ਨੇ?
ਦੇਖੋ, RSS ਦੇ ਵਿੱਚ ਉਹ ਚਲੇ ਗਏ ਸਨ, ਰਾਸ਼ਟਰੀ ਸਿੱਖ ਸੰਗਤ ਦੇ ਵਿੱਚ ਜਦੋਂ ਇਹ ਗਏ ਸੀਗੇ, ਮੈਂ ਇਹਨਾਂ ਦਾ ਇੰਟਰਵਿਊ ਕੀਤਾ ਸੀਗਾ ਉਸ ਵੇਲੇ। ਉਸ ਵੇਲੇ ਤੱਕ ਸ਼ਾਇਦ ਸੋਸ਼ਲ ਮੀਡੀਆ ਜਿਹੜਾ ਆ, ਜਿਵੇਂ ਆਪਾਂ ਹੁਣ ਵੈਬ ਮੀਡੀਆ ਦੇ ਜ਼ਰੀਏ ਆਉਂਦੇ ਆ, ਇਹ ਜ਼ਮਾਨਾ ਨਹੀਂ ਸੀ।
ਜੀ।
ਉਦੋਂ ਅਸੀਂ ਰੇਡੀਓ ਕਰਦੇ ਹੁੰਦੇ ਸੀਗੇ, ਬਾਹਰਲੀਆਂ ਕੰਟਰੀਜ਼ ਦੇ ਵਿੱਚ ਨਾ ਰੇਡੀਓ ਕਰਦੇ ਸੀ, ਰੇਡੀਓ ਸਟੇਸ਼ਨਾਂ ਤੇ ਕੰਮ ਕਰਦੇ ਸੀਗੇ। ਤਾਂ ਉਹਨਾਂ ਸਮਿਆਂ ਦੇ ਵਿੱਚ ਰਾਜਦੇਵ ਸਿੰਘ ਖਾਲਸਾ ਨੇ ਇੱਕ ਬੜਾ ਵੱਡਾ ਜਿਹੜਾ ਸੀਗਾ ਉਹ ਖੁਲਾਸਾ ਕੀਤਾ ਸੀਗਾ।
ਹੂੰ।
ਰਾਜਦੇਵ ਸਿੰਘ ਨੇ ਖੁਲਾਸਾ ਕੀਤਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਬੰਬੇ ਗਿਆ ਤੇ ਸਾਰੀ ਵਿਉਂਤ ਬਣੀ ਹੈ ਜਿਹੜੀ ਬੇਅਦਬੀ ਵਾਲੇ ਮਾਮਲੇ ਨੂੰ ਜੋੜ ਕੇ ਉਹਨਾਂ ਨੇ ਦਾਅਵਾ ਕੀਤਾ ਸੀ।
ਜੀ।
ਉਸ ਵੇਲੇ ਅਸੀਂ ਇੰਟਰਵਿਊ ਕੀਤਾ ਤੇ ਉਸ ਤੋਂ ਚੰਦ ਦਿਨਾਂ ਬਾਅਦ ਹੀ ਸ਼ਾਇਦ ਇਹਨਾਂ ਨੇ ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰ ਲਈ ਸੀਗੀ।
ਹੂੰ।
ਹੁਣ ਉਹ ਕਹਿੰਦੇ ਮੈਂ ਰਾਸ਼ਟਰੀ ਸਿੱਖ ਸੰਗਤ ਜੁਆਇਨ ਜ਼ਰੂਰ ਕੀਤੀ ਸੀ, ਪਰ ਛੱਡ ਕੇ ਆ ਗਿਆ ਮੈਂ। ਛੱਡ ਕੇ ਉਸ ਤੋਂ ਬਾਅਦ ਤਾਂ ਰਾਜਦੇਵ ਸਿੰਘ ਖਾਲਸਾ ਰਹੇ ਨੇ ਆ ਢੀਂਡਸੇ ਹੋਰਾਂ ਨਾਲ ਟਕਸਾਲੀਆਂ 'ਚ।
ਹੂੰ।
ਉਦੋਂ ਫਿਰ ਇਹ ਸਵਾਲ ਕਰਨਾ ਬਣਦਾ ਸੀਗਾ। ਇਹਨਾਂ ਦਾ ਸਫ਼ਰ ਇਸੇ ਤਰ੍ਹਾਂ ਦਾ ਹੀ ਰਿਹਾ। ਸਿਮਰਨਜੀਤ ਸਿੰਘ ਮਾਨ ਧੜੇ ਵੱਲੋਂ ਸ਼ੁਰੂ ਹੋਏ ਸੀਗੇ, ਟਕਸਾਲੀਆਂ ਤੱਕ ਆ ਗਏ ਆ, ਅੱਗੇ ਪਤਾ ਨਹੀਂ ਕਿੱਧਰ ਜਾਣਾ ਵੀ ਆਪਾਂ ਨੂੰ ਕੋਈ ਪਤਾ ਨਹੀਂ।
ਹੂੰ। ਹਰੇਕ ਸਬਜ਼ੀ ਖਾਧੀ ਆ ਜੀ।
ਕਹਿ ਸਕਦੇ ਹੋ ਤੁਸੀਂ, ਕਹਿ ਸਕਦੇ ਹੋ।
ਬਿਲਕੁਲ ਬਿਲਕੁਲ। ਹੁਣ ਗੱਲ ਕਰਦੇ ਆ ਕੰਗਨਾ ਰਣੌਤ ਦੀ। ਮਤਲਬ ਚੋਣਾਂ ਖਤਮ ਹੋ ਗਈਆਂ, ਲੋਕਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਥੋੜੀ ਰੈਸਟ ਆ ਜਾਊਗੀ, ਪਰ ਕੰਗਨਾ ਫੇਰ ਵਿੱਚ ਆ ਗਈ। ਮਤਲਬ ਹੁਣ ਉਹ ਦੇਖੋ ਕੀ ਬਣ ਰਿਹਾ ਜੀ, ਪਰ ਚਰਚਾ ਬਹੁਤ ਫਿਰ ਦੁਬਾਰਾ।
ਦੇਖੋ, ਚਰਚਾ ਇਹ ਆ ਕਿ ਜਿਹੜਾ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੇ ਦੀ ਜਿਹੜਾ ਭਰਾ, ਉਹਦੀ ਸਟੇਟਮੈਂਟ ਆਈ ਹੈ, ਕੁੜੀ ਹੈ ਜਿਹੜੀ ਕੁਲਵਿੰਦਰ ਕੌਰ, ਉਹਦਾ ਭਰਾ ਆਇਆ ਸਾਹਮਣੇ, ਸ਼ੇਰ ਸਿੰਘ।
ਹੂੰ। ਜੀ। ਹੂੰ। ਸ਼ੇਰ ਸਿੰਘ।
ਉਹਦੇ ਨਾਲ ਮੇਰੀ ਗੱਲ ਵੀ ਹੋਈ ਸ਼ੇਰ ਸਿੰਘ ਨਾਲ, ਕਿਉਂਕਿ ਉਹ ਮਾਝੇ ਵਾਲੀ ਕਿਸਾਨ ਜਥੇਬੰਦੀ ਦੇ ਆਗੂ ਆ।
ਹਾਂਜੀ, ਕਿਸਾਨ ਮਜ਼ਦੂਰ ਕਿਸਾਨ ਮੋਰਚਾ ਦੇ ਉਹ ਜਨਰਲ ਸਕੱਤਰ ਨੇ
ਹਾਂਜੀ, ਅਸੀਂ ਪੰਧੇਰ ਸਾਹਿਬ ਹੋਰਾਂ ਨੂੰ ਬਹੁਤ ਪੁਰਾਣੇ ਜਾਣਦੇ ਹਾਂ।
ਜੀ।
ਜਦੋਂ ਇਹ ਸਾਡੇ ਏਰੀਏ 'ਚ ਆ ਕੇ ਵੀ ਧਰਨੇ ਲਾਉਂਦੇ ਹੁੰਦੇ ਸੀ ਨਾ ਤੁਹਾਡੇ ਪਿੰਡਾਂ ਵੱਲ।
ਹੂੰ। ਜੀ।
ਇੱਕ ਵਾਰੀ ਇਹਨਾਂ ਨੂੰ ਗੁਰਦੁਆਰਾ ਰਾਇਕੇ ਕਲਾਂ ਦੇ ਵਿੱਚ ਰੋਕ ਲਿਆ ਗਿਆ ਸੀ, ਬਹੁਤ ਲੰਮੇ ਸਮੇਂ ਤੱਕ ਉੱਥੇ ਰੋਕੀ ਰੱਖਿਆ ਸੀ, ਸ਼ਾਇਦ 2 ਦਿਨ।
ਹੂੰ। ਜੀ। ਹੂੰ।